ਵਿਚੋਲਾ ਵੀ ਏਡਾ ਕੰਜਰ ਹੀ ਉਹ, ਘੰਟਾ ਹੋ ਗਿਆ ਇਹ ਆਉਣਾ ਆਉਣਾ, ਨਹਾ ਧੋ ਕੇ ਸਾਰੇ ਬੈਠੇ ਹੀ ਉਹਨੂੰ ਢੀਕਦੇ ਕੰਜਰ ਨੂੰ। ਉਹ ਆਇਆ ਕਿ ਨਹੀਂ ਅਜੇ?
ਚੱਲ ਆ ਜਾਂਦੇ ਆ, ਤੇ ਜਿੰਨਾ ਮਰਜ਼ੀ ਮੈਨੂੰ ਨਵਾਲੀ ਜਾਓ, ਭਾਵੇਂ ਸਿਰ 'ਚ ਪਾਣੀ ਪਾਈ ਜਾਓ, ਮੇਰਾ ਗੁੱਸਾ ਨਹੀਂ ਹੋਈ ਜਾਣਾ, ਸਿੱਧੀ ਗੱਲ ਹੀ ਓ।
ਓ ਯਾਰ ਨਾ ਗੁੱਸਾ ਕਰ, ਅਸਲ ਜਿੰਨਾ ਚਿਰ ਤੈਅ ਦਾ ਪਤਾ ਨਹੀਂ ਨਾ ਲੱਗਦਾ ਗੱਲ ਦਾ ਕੀ ਗੱਲ ਵਾ, ਕਿਹਦਾ ਕਸੂਰ ਆ, ਓਨਾ ਚਿਰ ਕੋਈ ਡਿਸੀਜਨ ਨਹੀਂਗਾ ਲੈਣਾ।
ਚੱਲ ਆ ਹੀ ਜਾਣਾ ਤੇ ਮੈਨੂੰ ਚਾਬੀ ਦਿਓ, ਮੈਂ ਪਿਸਤੌਲ ਕੱਢਾਂ ਪਹਿਲਾਂ।
ਇੱਥੇ ਬਹਿ, ਮੇਰੀ ਗੱਲ ਸੁਣ ਪਹਿਲਾਂ, ਇੱਥੇ ਬਹਿ ਪਹਿਲਾਂ।
ਬਹਿਣ ਤੁਹਾਨੂੰ ਬਹਿਣ ਸੁੱਝਣ ਡਈ ਆ।
ਪਹਿਲੀ ਗੱਲ ਤੇ ਮੇਰੇ ਕੋਲ ਚਾਬੀ ਹੈ ਨੀ ਗੀ, ਠੀਕ ਆ, ਉਹ ਭਾਬੀ ਤੇਰੀ ਕੋਲ ਹੀ ਆ। ਦੂਜੀ ਗੱਲ ਮੇਰੀ ਬਹਿ ਕੇ ਗੱਲ ਸੁਣ। ਜਦੋਂ ਲਾਇਸੈਂਸ ਬਣਾਏ ਉਦੋਂ ਕੀ ਗੱਲ ਹੋਈ?
ਕੀ ਗੱਲ ਸੁਣਾ? ਜੋ ਮਰਜ਼ੀ ਗ-
ਕਿ ਜਿੰਨਾ ਚਿਰ ਸਿਰੋਂ ਪਾਣੀ ਨਾ ਆਉਂਦਾ ਓਨਾ ਚਿਰ ਇਹਨੂੰ ਕੱਢਣਾ ਨਹੀਂਗਾ।
ਤੇ ਇਹ ਤੋਂ ਵੱਧ ਪਾਣੀ ਕੀ ਲੰਘਣਾ ਵਾ?
ਪਰ ਹੁਣ ਸਾਨੂੰ ਕੋਈ ਗੱਲ ਦਾ ਹੀ ਨਹੀਂ ਪਤਾ ਨਹੀਂ ਕਿ ਕਸੂਰ ਹੈ ਕਿਹਦਾ ਵਾ, ਤੇ ਜੇ ਪੂਰੀ ਗੱਲ ਦਾ ਪਤਾ ਲੱਗ ਜੂ, ਜੇ ਕਸੂਰ ਹੋਊ ਨਾ ਕਿਸੇ ਦਾ, ਫਿਰ ਮੈਂ ਤੈਨੂੰ ਫੜਾ ਵੀ ਦਊਂਗਾ। ਚਲਾ ਤੂੰ ਦੇ ਝੱਲ ਮੈਂ ਆਪੇ ਲਊਂਗਾ।
ਉਹ ਚੱਲ ਤੇ ਲਵਾਂਗੇ, ਪਰ ਹੁਣ ਦੋ ਸਹੀ ਮੈਨੂੰ।
ਹਜੇ ਨਹੀਂਗਾ ਮਿਲਣਾ ਉਹ। ਉਦੋਂ ਤੂੰ ਗੱਲ ਕੀਤੀ ਕਿ ਵੀਰ ਇਹਦਾ ਨਜਾਇਜ਼ ਫਾਇਦਾ ਨਹੀਂ, ਨ- ਜਿਹੜਾ ਨਜਾਇਜ਼ ਕੰਮ ਆ ਉਹ ਨਹੀਂਗਾ ਮੈਂ ਕਰੂੰਗਾ, ਤੇ ਹਾਲਾਂ ਤੱਕ ਇਹ ਨਜਾਇਜ਼ ਵਾ ਜੋ ਸਾਨੂੰ ਕੋਈ ਗੱਲ ਦਾ ਹੀ ਨਹੀਂ ਪਤਾ।
ਕਿ ਜਦੋਂ ਕੰਮ ਇੱਜ਼ਤਾਂ ਦੀ ਆ ਜੀ।
ਉਹ ਪਰ ਪਤਾ ਤੇ ਲੱਗੇ ਕਸੂਰ ਵਿਚੋਲੇ ਦਾ ਵਾ, ਸਾਡੀ ਕੁੜੀ ਦਾ ਵਾ ਜਾਂ ਮੁੰਡੇ ਦਾ ਵਾ ਜਾਂ ਤੇਰੀ ਘਰ ਦੀ ਦਾ ਵਾ, ਕਿ ਗੱਲ ਦਾ ਪੁਆਇੰਟ ਤੇ ਪਤਾ ਲੱਗੇ ਕਿਹਦਾ ਪੁਆੜਾ ਕਿਹਦਾ ਵਾ ਸਾਰਾ ਇਹ।
ਜਦ ਮੇਰੀ ਘਰ ਦੀ ਦਾ ਕਸੂਰ ਹੋਇਆ, ਕਸੂਰ ਤੇ ਉਹਦਾ ਵੀ ਹੋਣਾ, ਸੁੱਖ ਦਾ ਵੀ ਹੋਣਾ ਤੇ ਮੁੰਡੇ ਦਾ ਵੀ ਹੋਣਾ, ਤੇ ਮੈਂ ਤਿੰਨੇ ਮਾਰ ਦੇਣੇ ਆ।
ਨਹੀਂ, ਤਿੰਨੇ ਨਹੀਂ ਮਾਰਨੇ, ਉਹਦਾ ਕੋਈ ਬਹਿ ਕੇ ਸੋਲੂਸ਼ਨ ਕਰਾਂਗੇ ਫਿਰ ਗੱਲ ਦਾ। ਉਹ ਤੋਂ ਬਾਅਦ ਵੇਖਾਂਗੇ ਜੇ ਨਾ ਗੱਲ ਕੇ ਪਾਸੇ ਲੱਗਦੀ ਜਾਪੂ, ਫਿਰ ਵੇਖੀ ਜਾਊ ਜੋ ਕਰਨਾ ਵਾ।
ਮੇਰੀ ਅੱਖਾਂ 'ਚ ਰੜਕਦੇ ਜਾਣੇ ਸਾਰੀ ਉਮਰ, ਸਿੱਧੀ ਗੱਲ ਹੀ ਉਹ, ਮੇਰੇ ਕੋਲ ਨਹੀਂ ਜਰੇ ਜਾਣੇ।
ਠੰਡਾ ਰਹਿ ਹਜੇ, ਮੈਨੂੰ ਵੀ ਧੱਪ ਓਨਾ ਹੀ ਜਿੰਨਾ ਤੈਨੂੰ ਆ, ਪਰ ਥੋੜਾ ਜਿਹਾ ਨਾ ਗੁੱਸੇ ਨੂੰ ਕਾਬੂ ਪਾਉਣਾ ਸਿੱਖੋ ਆਪਣੇ ਤੇ।
ਤੇ ਮੈਂ ਕਿੱਦਾਂ ਯਾਰਾਂ ਦੋਸਤਾਂ 'ਚ ਬਹਿਣਾ, ਕਿੱਦਾਂ ਪਿੰਡ ਮੈਂ ਜਾਣਾ ਵਾ ਮੈਂ?
ਉਹ ਯਾਰ ਕੋਈ ਗੱਲ ਨਹੀਂ, ਤੂੰ ਹਜੇ ਠੰਡਾ ਰਹਿ ਥੋੜਾ ਚਿਰ।
ਅਰੇ ਸਾਡੀ ਗੱਲ ਗਲੀ ਨਿਆਣੇ ਹੋਣੇ ਆ, ਰਿਸ਼ਤੇਦਾਰਾਂ 'ਚ ਜਾਣਾ ਵਾ, ਕਿੱਦਾਂ ਬਹਿਣਾ ਵਾ, ਕਿਹੜਾ ਮੂੰਹ ਲਾ ਕੇ ਬਵਾਂਗੇ?
ਆਉਂਦੇ ਆ ਤੋਲੇ ਫਿਰ ਕਰਦੇ ਆ ਗੱਲ। ਪਰ ਗੱਲ ਤੇ ਫੇਰ ਉਹੀ ਆ ਜਾਂਦੀ ਹੈ, ਮੁੜ ਘੁੜ ਕੇ ਉਹ ਗੱਲ ਹੋਣੀ ਆ। ਕਸੂਰ ਤੇ ਪਤਾ ਲੱਗ ਲੈਂਦੇ ਪਹਿਲਾਂ, ਤੈਨੂੰ ਮੈਂ ਫੜਾਦਾ, ਤੂੰ ਆਉਂਦੇ ਆਉਂਦੇ ਮਾਰਦੇ ਗੋਲੀ।
ਲੋਕਾਂ ਕਹਿਣਾ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ, ਮੁੱਛਾਂ ਕੁੱਡੀਆਂ ਕਰਕੇ, ਇੱਥੇ ਸਾਂਭੀ ਨਹੀਂ ਗਈ ਇਹਨਾਂ ਕੋਲ।
ਹੌਸਲਾ ਰੱਖ ਮੁਝੇ, ਇੱਕ ਘੰਟਾ ਕੱਢ ਔਖਾ ਸੌਖਾ ਹੋ ਲੱਗ ਜਾਂਦਾ ਪਤਾ ਸਾਰੀ ਗੱਲ ਦਾ।
ਚੱਲ ਮੈਂ ਬਹਿਣਾ ਵਾ, ਤੇ ਜੇ ਜਦੋਂ ਆ ਗਿਆ ਮੈਨੂੰ ਦੱਸ ਦੇ।
ਚੱਲ ਠੀਕ ਆ। ਇਹਦਾ ਦੱਸ ਕੀ ਕਰਾਂ, ਇਹ ਵੀ ਆਪਣੇ ਨਾਲ ਸੱਚਾ ਵਾ, ਧਾਪਾ ਇਹਨੂੰ ਜਿੰਨਾ ਵਾ ਓਨਾ ਮੈਨੂੰ ਆ, ਪਰ ਮਾਰਿਆ ਵੀ ਕੋਈ ਇਹਦਾ ਹੱਲ ਨਹੀਂਗਾ। ਜੇ ਮਾਰਤਾ ਘਰੇ ਵੀ ਉੱਜੜ ਜਾਣਾ ਤੇ ਜਿਹਦਾ ਮਰ ਗਿਆ ਉਹਦਾ ਵੀ ਉੱਜੜ ਜਾਣਾ ਵਾ। ਉਦੋਂ ਬੜੇ ਦੇ ਗਾੜੀ ਹੱਥ ਜੋੜ ਕੇ ਅਸਲਾ ਨਾ ਲਈਏ ਨਾ ਲਈਏ, ਜੇ ਇਹਦੇ ਫਾਇਦੇ ਆ ਤੇ ਇਹਦੇ ਨੁਕਸਾਨ ਵੀ ਜ਼ਿਆਦੇ ਆ। ਧੱਪ ਜਿਹਨੇ ਕਿਸੇ ਦੇ ਮਾਰਤਾ ਆਪਣਾ ਵੀ ਉੱਜੜ ਜਾਣਾ, ਅਗਲੇ ਦਾ ਵੀ ਉੱਜੜ ਜਾਣਾ ਵਾ। ਇਹ ਗੱਲ ਸਮਝਦਾ ਨਹੀਂਗਾ, ਹੈ ਤੇ ਅਜੇ ਨਿਆਣਾ ਹੀ ਆ ਨਾ।
ਬਾਹ ਲੱਤਾਂ ਜੁੜੀਆਂ ਵਾ।
ਉੱਥੇ ਤੇ ਤੁਰੀ ਆਈ ਆ, ਹੁਣ ਮੈਂ ਥੱਕ ਗਈ ਆ। ਹਾਏ ਹਾਏ, ਹੁਣ ਤੇ ਲੱਕ ਪੀੜ ਵੀ ਹੋਣ ਡੈ ਪਿਆ ਮੇਰਾ ਤੇ।
ਉਹ ਆਹ ਸਾਲਾ ਗੱਡੀ ਵਾਲਾ ਨੀ ਮੰਨਿਆ। ਉਹ ਆਂਦਾ ਮੈਨੂੰ ਸਾਈ ਆ ਕਿਤੇ।
ਹਮ,
ਮੈਂ ਤਾਂ ਕਿਹਾ ਗੱਡੀ ਹੋਰ ਕਰ ਲਈਏ ਤੇ ਬਾਅਦ ਚੋਂ ਮੈਂ ਲੇਟ ਨਾ ਹੋ ਜਾਈਏ।
ਗੱਡੀ ਵਾਲੇ ਦਾ ਤੇ ਸਿਆਪਾ ਹੋ ਗਿਆ। ਹੁਣ ਉਹਨਾਂ ਨੇ ਇੰਨੇ ਪਕਵਾਨ ਬਣਾਉਣੇ ਹੈ, ਇੰਨੀ ਸੇਵਾ ਕਰਨੀ ਸਾਡੀ।
ਉਹ ਨਹੀਂ ਸਿਆਪਾ ਕਾਹਦਾ। ਹਾਂ, ਸੇਵਾ ਅੱਜ ਫੁੱਲ ਹੋਊਗੀ ਤੇ ਅੱਜ ਤੇ ਮੈਂ ਘਰੋਂ ਮੂੰਹ ਸਵਾਰ ਕੇ ਆਇਆ ਵਾਂ।
ਫੁੱਲ ਤੇ ਮੈਂ ਨੀ ਕੋ ਓਹ ਅੱਜ ਪੂਰੀ ਸੇਵਾ।
ਹਾਂ,
ਚੱਲ ਖਾ ਪੀ ਕੇ ਤੇ ਰੱਜ ਜਾਣਾ ਵਾ, ਫਿਰ ਸਾਡੇ ਕੋਲ ਤੁਰਿਆ ਨਹੀਂ ਹੋ ਜਾਣਾ।
ਕਿਉਂ?
ਹੋਰ।
ਤੇਰਾ ਇਰਾਦਾ ਕੋਈ ਸਾਧਨ ਸੁਧਨ ਕਰ ਲਈਏ ਤੇ ਉਹਨਾਂ ਕੋਲ ਜਿਹੜੀ ਆਈ ਟਵੰਟੀ ਉਹ ਤੇ ਬਹਿ ਕੇ ਜਾਵਾਂਗੇ ਨਹੀਂ ਯਾਰ ਇਹਨਾਂ ਤੇ ਉਹ ਕਹਿੰਦੇ ਛੱਡ ਆਓ।
ਆਹੋ। ਆਹੋ, ਇਹ ਤੇ ਹੈ।
ਤਾਂ
ਕਹਾਂਗੇ ਛੱਡ ਕੇ ਆਓ, ਤੁਹਾਡੀ ਕੁੜੀ ਦਾ ਰਿਸ਼ਤਾ ਨਹੀਂ ਕਰਾਉਣ ਡਏ।
ਤਾਂ ਅੱਜ ਤਾਂ ਪੂਰੇ ਨਜ਼ਾਰੇ ਆ ਤੇ।
ਚੱਲ ਠੀਕ ਹੈ। ਪੂਰੇ ਤੇ।
ਹੂੰ,
ਹਾਂ, ਖੁਸ਼ਬੂ ਤੇ ਮੈਨੂੰ ਬਾਹਰ ਤੱਕ ਆਉਣ ਡਈ।
ਅੱਜ ਤੇ ਆ।
ਨਾ ਬੜਾ ਮੂੰਹ ਢੱਕ ਕੇ ਬੈਠੀ ਆ, ਆਏ ਨਹੀਂ ਹਜੇ ਤੱਕ ਤੇਰੇ ਵਿਚੋਲੇ। ਕਿਤੇ ਫੋਨ ਫਾਨ ਤੇ ਨਹੀਂ ਕਰਤਾ ਉਹਨਾਂ ਨੂੰ ਪਹਿਲਾਂ ਵੀ ਨਾ ਆਇਓ?
ਤੇ ਮੈਨੂੰ ਭਾਬੀ ਜੀ, ਮੇਰੇ ਕੋਲ ਕਿਹੜਾ ਫੋਨ ਆ? ਫੋਨ ਤੇ ਤੁਹਾਡੇ ਪਰਸ 'ਚ ਹੀ, ਮੈਂ ਤੇ ਇੱਥੇ ਬੈਠੀ ਆ, ਮੈਂ ਉਹਨਾਂ ਨੂੰ ਫੋਨ ਕਿੱਥੋਂ ਕਰ ਦੇਣਾ ਵਾ? ਫੋਨ ਵੀਰ ਨੇ ਕੀਤਾ ਉਹਨਾਂ ਨੂੰ। ਵੀਰ ਦੀ ਗੱਲ ਉਹਨਾਂ ਨਾਲ ਹੋਈ, ਮੇਰੀ ਕਿਹੜੀ ਗੱਲ ਹੋਈ ਆ?
ਅੱਜ ਤੇ ਗੇਟ ਵੀ ਖੁੱਲਾ, ਏਦਾਂ ਲੰਘ ਜਾਂਦੇ। ਆ ਜਾ, ਆ ਜਾ ਛੇਤੀ ਛੇਤੀ ਆ ਜਾ।
ਨਹੀਂ ਨਹੀਂ, ਉਸਤਾਨੇ ਵਿਚੋਲੇ ਹੁੰਨੇ ਆਪਾਂ, ਕੇਵਲ ਤੇਲ ਚੋਣਾ ਹੁੰਦਾ ਵਾ।
ਤੇਰਾ ਕੀ ਇਰਾਦਾ ਬਣ, ਤੇਰਾ ਕੀ ਇਰਾਦਾ?
ਕੀ ਦਾ ਵਿਚੋਲਾ ਤੇਲ ਚੋਗਣ ਹੁਣ
ਗੇਟ ਖੁੱਲਾ ਗਾ, ਚੱਲ ਜੇ ਸਿੱਧੇ।
ਖੁੱਲਿਆ ਮਾਰ ਲਈ ਪਹਿਲੇ ਕੋਈ ਗੱਲ।
ਮੈਨੂੰ
ਆਇਓ ਬੈਲ ਵੱਜੀ ਓ, ਜਾ ਉੱਠ, ਜਾ ਕੇ ਤੇ ਲੈ ਆ ਉਹਨਾਂ ਨੂੰ, ਬੂਹਾ ਖੋਲ ਜਾ ਕੇ।
ਚੱਲ
ਨਾ ਬੂਹਾ ਖੁੱਲਾ ਗਾ, ਆ ਜਾ ਏਦਾਂ ਹੀ।
ਆ ਯਾਰ ਰੌਲਾ ਪਈ ਨਹੀਂ। ਚੱਲ ਆ ਕਿੱਧਰ ਆ ਗਈ ਆ?
ਫੋਨ ਫੜਾਓ ਮੈਨੂੰ। ਇੱਧਰ ਆਓ, ਮੇਰੀ ਗੱਲ ਸੁਣੋ, ਇੱਧਰ ਆਓ।
ਹੁਣ ਕੀ ਹੋ ਗਿਆ?
ਹੋਇਆ ਕੁਛ ਨਹੀਂ ਆ। ਸਾਬੀ ਨੂੰ ਫੋਨ ਕਰਕੇ ਆਏ ਜੇ?
ਅਸੀਂ ਨੀ ਸਾਬੀ ਸੁਪਰੀ ਫੋਨ ਕੀਤਾ, ਨਾ ਹੀ ਦੱਸਿਆ ਈ।
ਸਾਨੂੰ ਕੀ ਲੋੜ ਹੈ ਕਰਨ ਦੀ?
ਲੋੜ ਹੈਗੀ ਹੀ ਅੱਜ।
ਖਾਣਾ ਪਾ ਚਾਵਾ ਚਾਵਣ ਆਏ।
ਨਿਕਲ ਜਾਣੇ ਤਾਂ
ਇਹਨਾਂ ਨੇ ਤਾਂ ਸਾਨੂੰ ਕਿਹਾ ਤੁਹਾਡੇ ਲਈ ਪਕਵਾਨ ਬੜੇ ਬਣਾਏ ਆ।
ਨਿਕਲ ਜਾਣੇ ਅੰਦਰ ਜਾ ਕੇ ਤੁਹਾਡੇ ਚਾ ਸਾਬੀ ਨਾਲ ਤੁਸੀਂ ਗੱਲ ਕਰਕੇ ਤਾਂ ਤੁਹਾਨੂੰ ਉਹਨੇ ਕੁਛ ਨਹੀਂ ਦੱਸਿਆ ਫੋਨ ਲਾ ਕੇ?
ਸਾਨੂੰ ਨੀ ਦੱਸਿਆ ਕੁਝ ਵੀ।
ਸਾਨੂੰ ਨੀ ਦੱਸਿਆ ਨਾ ਉਹਨੇ ਫੋਨ ਲਾਇਆ ਨਾ ਹੀ ਲਾਇਆ ਮੈਂ।
ਬਸ ਫਿਰ ਹੋ ਜਾਓ ਤਿਆਰ ਹੁਣ।
ਕੀ ਮਤਲਬ ਤੇਰਾ?
ਹੁਣ ਕੀ ਹੋ ਗਿਆ?
ਮੇਰੇ ਤੇ ਇੱਕ ਗੋਲੀ ਵੱਜਣੀ, ਤੁਹਾਡੇ ਦੋਵਾਂ ਦੇ ਇੱਕੋ ਗੋਲੀ ਨਾਲ ਹੀ ਸਰ ਜਾਣਾ।
ਕਾਤੋਂ?
ਕਾਤੋਂ ਕੀ ਪੰਗਾ ਪੈ ਗਿਆ ਹੀ ਘਰ।
ਕਾਹਦਾ ਪੰਗਾ?
ਪੰਗਾ ਕਾਹਦਾ? ਆਪਾਂ ਗਏ ਸੀ ਸ਼ਹਿਰ, ਉਹ ਵੀ ਉੱਥੇ ਆ ਗਿਆ ਸਾਬੀ ਤੇ ਸ਼ੱਕ ਪੈ ਗਿਆ। ਤੇ ਹੁਣ ਤੁਸੀਂ ਅੰਦਰ ਜਾ ਕੇ ਨਾ ਦੋਵੇਂ ਜਾਣੇ ਬੱਕੇ ਹੋਣਾ ਵੀ ਮੇਰੀ ਲਵ ਮੈਰਿਜ ਆ।
ਲੈ
ਲੈ ਕੀ, ਮੇਰੇ ਨਾਲ ਤੁਸੀਂ ਕਾਹਤੋਂ ਮਰਨਾ ਵਾ ਹੁਣ? ਤੁਸੀਂ ਆਪਣੇ ਨਾਲ ਕਹਿ ਦਿਓ ਵੀ ਆਪਾਂ ਕੁਛ ਨਹੀਂ ਜਾਣਦੇ ਜਾਂ ਕੁਛ ਵੀ ਗੱਲ ਗੁੱਲ ਬਣਾ ਲਿਓ।
ਆਪਾਂ ਰਿਸ਼ਤਾ ਨਿਬੇਰੀਏ ਗੱਲ, ਮਾਰੋ ਗੋਲੀ ਤੇ।
ਚੱਲ ਚੱਲ ਗਿਆ ਆਪਾਂ।
ਜਾਣਾ ਕਿੱਧਰ ਵਾ? ਅੰਦਰ ਜਾਓ, ਅੰਦਰ ਗੱਲ ਸਾਂਭੋ ਜਾ ਕੇ। ਹੁਣ ਤੁਸੀਂ ਵਿਚੋਲੇ ਕਾਹਦੇ ਜੇ?
ਚੱਲ ਆਪ ਲਾ ਕਰਦੇ ਆ ਗੱਲ।
ਵਿਚੋਲੇ ਬਣਨਾ ਕਿਤੇ ਸੌਖਾ ਪਿਆ? ਮੇਰੀ ਗੱਲ ਸੁਣੋ।
ਓਏ ਆਵੇ ਜਾਂਦੀ ਬਣ ਜਨੇ ਬਣ ਜਨੇ।
ਗੱਲ ਸਾਂਭਣੀ ਜੀ ਹੁਣ ਅੰਦਰ ਜਾ ਕੇ, ਠੀਕ ਆ?
ਚੱਲ ਕੋਈ ਨਹੀਂ,
ਗੋਲੀ ਤੱਕ ਨਾ ਬਸ ਨੌਬਤ ਆਵੇ।
ਵੇਖ ਲੈਨੇ ਆ।
ਵੇਖਣਾ ਕਿ ਥਲਾਉਂ ਤੇ ਇੱਥੇ ਲੱਗ ਪਈ, ਅੰਦਰ ਜਾ ਕੇ ਕੀ ਬਣਨਾ। ਪੂਰੇ ਕੌਨਫੀਡੈਂਸ ਨਾਲ ਜਾਓ ਵੀ ਆਪਾਂ ਕੁਛ ਨਹੀਂ ਜਾਣਦੇ ਤੇ ਦੱਸਣਾ ਨਹੀਂ ਵੀ ਮੇਰੀ ਲਵ ਮੈਰਿਜ ਹੀ। ਜਾਓ ਅੰਦਰ ਤੁਸੀਂ।
ਸ਼ੱਕ ਨਹੀਂ ਪੈਣ ਦੇਣਾ।
ਐ ਬਸ ਚੰਗਾ, ਬੈਸਟ ਆਫ ਲੱਕ, ਫੇਰ ਮਿਲਦੇ ਆਪਾਂ। ਜਾਓ ਅੰਦਰ ਤੁਸੀਂ।
ਓਕੇ। ਕੀ ਤਾਂ ਬਾਹਰ ਆਉਣ ਵੀ ਦੇਣਾ ਤੇ ਨਹੀਂ, ਫਿਰ ਮਿਲਦੀ ਜਾਂਦੀ।
ਭਾਬੀ ਆਇਓ ਸਾਰੇ।
ਚੁੱਪ ਕਰ ਜਾ, ਓਏ ਬੂਹਾ ਲੱਗੀ ਖੋਲਣ, ਉਹ ਹੁਣ ਗੱਲ ਨਾ ਕਰਦੀ। ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ਼੍ਰੀ ਅਕਾਲ, ਆਜੋ। ਮਨਜੋਤ ਆ ਗਈ ਓ?
ਸ਼੍ਰੀ ਅਕਾਲ ਭਾਜੀ।
ਚਲੋ ਆ ਅੰਦਰ ਬਹਿਣਾ ਕਿ ਇੱਥੇ ਬਹਿਣਾ?
ਇੱਥੇ ਬਹਿ।
ਮੈਂ ਪਾਣੀ ਲਿਆਉਣੀ ਆ।
ਇਹਨੂੰ ਤੇ ਫੋਨ ਲਾ ਕੇ ਦੱਸਾਂ।
ਓਏ ਕੀ ਐਵੇਂ ਜੋ ਬੰਦਾ ਫੋਨ ਆਉਣ ਡਿਆ, ਮਾਮੇ ਨੂੰ ਕਿੱਡੀ ਅੱਗ ਲੱਗੀ ਆ, ਵੱਖਰਾ ਵਿਚੋਲਾ ਬਣਨ ਨੂੰ ਫਿਰਨ ਡਿਆ ਵਾ। ਇਹਨੂੰ ਨਹੀਂ ਪਤਾ ਵੀ ਇੱਧਰ ਕੁੱਤ ਕਲੇਸ਼ ਮਾ- ਮਾਤਾ ਨੇ ਮੇਰੇ ਨਾਲ ਪਾਇਆ ਵਾ, ਪੰਗਾ ਪਿਆ ਸਾਡਾ ਵੱਖਰਾ ਹੀ, ਇੱਥੇ ਘਰ ਕਲੇਸ਼ ਪਿਆ ਵਾ, ਵੱਡਾ ਵਿਚੋਲਾ ਬਣਿਆ ਫਿਰਦਾ। ਸਾਡੇ ਘਰੋਂ ਲੜਾਈ ਮੁੱਕੂ ਤੇ ਭਾ ਬਾਕੀ ਸਾਰੀ ਗੱਲ ਹੋਊਗੀ।
ਵਿਚੋਲਾ ਸਾਹਿਬ, ਦੱਸੋ ਮੈਨੂੰ ਗੱਲ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਗਾੜੀ ਕੁੜੀ ਵਿਆਹੁਣ ਵਾਲੀ ਹੈ?
ਹਾਂਜੀ।
ਚਲ ਛੱਡੋ, ਸੁੱਖ ਤੁਹਾਡੇ ਨਾਲ ਬੂਹਾ ਖੋਲਣ ਗਈ ਸੀ, ਤੁਹਾਨੂੰ ਲੈਣ ਗਈ ਸੀ, ਉਹ ਕਿੱਥੇ ਰਹਿ ਗਈ ਆ?
ਤੁਹਾਡੇ
ਆ ਤੁਹਾਡੇ ਜਿਹੜੇ ਕਮਰੇ ਨੀ ਹੋਣੇ ਪਿੱਛੇ,
ਹਾਂ,
ਉਹ ਉੱਧਰ ਨੂੰ ਚਲੇ ਗਏ ਜੀ।
ਉੱਥੇ ਖੜੀ ਹੈ।
ਅੱਛਾ, ਉਹ ਸਾਡੇ ਬਾਥਰੂਮ ਆ।
ਹਾਂਜੀ ਹਾਂਜੀ
ਅੱਛਾ, ਉੱਥੇ ਬਾਥ ਕੋਈ ਨਹੀਂ, ਆ ਜਾਂਦੀ ਫਿਰ।
ਆ ਗਏ ਵਿਚੋਲਿਓ?
ਹਾਂਜੀ ਵੀਰ ਜੀ।
ਸਤਿ ਸ੍ਰੀ ਅਕਾਲ।
ਦੱਸੋ ਫਿਰ।
ਕੀ ਹੋਇਆ ਵਾ?
ਇਹ ਕਰਨ ਲੱਗੇ ਭਾਜੀ।
ਉਹ ਭਰਾਵਾ ਫੋਨ ਕੱਢਣ ਲੱਗਾ ਵਾਂ, ਬੈਠਾ ਨਹੀਂ ਜਾਂਦਾ ਏਦਾਂ। ਹਾਂ, ਹੋਰ ਸੁਣਾਓ?
ਵਧੀਆ ਵਧੀਆ ਜੀ।
ਪਾਣੀ ਪੀ ਲਾ ਤੂੰ।
ਬਸ ਬਸ ਪੀ ਲਿਆ ਪਾਣੀ।
ਤੇ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸਦਾ, ਗੱਲ ਦਾ ਜਵਾਬ ਦੇ ਕਿ ਤੈਨੂੰ ਕਿੱਦਾਂ ਪਤਾ ਲੱਗਾ ਕਿ ਸਾਡੀ ਕੁੜੀ ਵਿਆਹਣ ਵਾਲੀ ਤੇ ਉਹਨਾਂ ਦਾ ਮੁੰਡਾ ਵਿਆਹਣ ਵਾਲਾ ਵਾ?
ਹਾਂਜੀ। ਓਏ ਆਪਾਂ ਤਾਂ ਰਿਸ਼ਤੇ ਰੁਸ਼ਤੇ ਕਰਾਈ ਦੇ ਆ ਨਾ, ਹੁਣ ਪਿੰਡ ਹੀ ਤੁਹਾਡੇ ਤੇ ਏਦਾਂ ਗੱਲਬਾਤ ਕੀਤੀ ਕਿ ਚਲ ਏਦਾਂ ਨੂੰ ਕੁੜੀ ਨਹੀਂ ਲੱਭਣ ਦੀ, ਤੇ ਆਪ ਕਹੀ ਚੱਲ ਲੱਭ ਹੀ ਜਾਂਦੀ ਕਿਤੇ ਲੱਗ ਸਕੇ। ਉਹ ਉਹ ਪਿੰਡ 'ਚ ਤਾਂ ਛੱਤ 'ਚ ਬੈਠੇ ਬੰਦੇ ਤੇ ਉਹਨਾਂ 'ਚੋਂ ਬੰਦਾ ਸੀ।
ਕਿਹਨਾਂ ਗੱਲ ਕੀਤੀ?
ਨਿੰਮਾ ਨਿੰਮਾ ਹੀ।
ਨਿੰਮਾ?
ਨਿੰਮਾ?
ਕਿਹੜਾ ਨਿੰਮਾ?
ਹਾਂ, ਤੁਹਾਨੂੰ ਤੁਸੀਂ ਤੇ ਪਿੰਡ ਤੇ ਰਹਿੰਦੇ, ਤੁਹਾਨੂੰ ਕਿੱਦਾਂ ਪਤਾ ਲੱਗਣਾ?
ਕਿਹੜੀ ਸਾਥ 'ਚ ਬੈਠੇ?
ਪਿੰਡ ਦਾ ਤੁਹਾਡੇ ਤੇ
ਉਹ ਜਿਹੜੇ ਬੋਰਡ ਹੋਏ ਤੁਹਾਡੇ ਪਿੰਡ ਦੇ ਵਿੱਚ।
ਅੱਛਾ, ਬੋਰਡ।
ਸਾਡੇ ਪਿੰਡ ਦਾ ਬੰਦਾ ਸਾਨੂੰ ਨਹੀਂ ਪਤਾ।
ਇੱਕ ਮਿੰਟ ਠਹਿਰ ਜਾ। ਹੁਣ ਜੇ ਤੁਸੀਂ ਨਿੰਮ ਉੱਥੇ ਬੈਠੇ ਹੀ ਬੰਦੇ?
ਨਹੀਂ, ਉਹ ਨਹੀਂ ਵੇਖੇ ਆਪਾਂ, ਧਿਆਨ ਨਹੀਂ।
ਨਹੀਂ, ਹੁਣ ਨਹੀਂ ਹੈਗੀ।
ਅੱਛਾ, ਹੈ ਨਹੀਂ।
ਹਾਂਜੀ।
ਪਾਣੀ ਪੀ ਪਹਿਲਾਂ।
ਕਿਉਂ, ਕੀ ਗੱਲ ਹੋ ਗਈ ਜੀ?
ਵੇ ਚੁੱਕ ਵਾਲਾ ਫੋਨ ਹੀ ਕੱਟ ਛੜਿਆ ਈ ਓ। ਮਾੜੀ ਕਿਸਮਤ ਨੂੰ ਇਹ ਵੀ ਨੀ ਫੋਨ ਚੁੱਕਣ ਡਿਆ, ਦੁਬਾਰਾ ਲਾਉਂਦੀ ਆ, ਕੋਈ ਆ ਹੀ ਨਾ ਜਾਵੇ।
ਲੈ ਵੀ ਇਹਨੂੰ ਨਹੀਂ ਸਬਰ ਹੈਗਾ, ਫੇਰ ਵੇਖ ਲਾ। ਕੱਟ ਪਰਾਂ, ਮਾਤਾ ਨੇ ਸੁਣ ਲਿਆ ਸਿਆਪਾ ਪਊਗਾ।
ਫੇਰ ਕੱਟਦਾ ਬਾਂਦਰ ਜਾ, ਗਾਲਾਂ ਖਾਂਦਾ ਜਾਣ ਕੇ ਹੀ। ਉਹਨਾਂ ਨੂੰ ਭਾਵੇਂ ਕੋਈ ਆ ਜੇ।
ਉਹ ਹੱਦ ਹੋ ਗਈ ਆ ਯਾਰ। ਹੈਲੋ,
ਉਹ ਜੋਬਨ ਨੀ, ਮੈਂ ਸੁੱਖ ਬੋਲਣ ਡਈ ਆ।
ਸੁੱਖ, ਤੇਰੇ ਕੋਲ ਆ ਜੋਬਨ ਵਾਲਾ ਨੰਬਰ ਕਿੱਥੋਂ ਆਇਆ ਵਾ?
ਉਹ ਇੱਥੇ ਆਏ ਆ, ਤਾਂ ਹੀ ਉਹਨਾਂ ਦਾ ਫੋਨ ਮੇਰੇ ਕੋਲ ਵਾ।
ਜੋਬਨ ਨਹੀਂ ਆਏ ਆ?
ਉਹ ਗੱਲ ਮੈਂ ਤੈਨੂੰ ਬਾਅਦ ਚ ਦੱਸੂ ਕਿੱਦਾਂ ਆਏ ਕਿੱਦਾਂ ਨਹੀਂ, ਤੇ ਪਰ ਮੇਰੇ ਘਰ ਸਿਆਪਾ ਪੈ ਗਿਆ ਈ ਇੱਥੇ।
ਕਾਹਦਾ ਸਿਆਪਾ ਪੈ ਗਿਆ ਵਾ?
ਉਹ ਤੇ ਇੱਥੇ ਉਹਨਾਂ ਨੇ ਤੇ ਹੋ ਗਈ ਵਾ ਖੈਰ, ਇਹਨਾਂ ਨੂੰ ਮਾਰ ਦੇਣਾ ਇੱਥੇ ਮੇਰੇ ਘਰ ਦੇ ਨੇ, ਤੇ ਨਾਲ ਮੈਨੂੰ ਮਰਨਾ ਜੀ ਤੇ ਪਛਤਾਉਣ ਲੱਭਦਾ ਫਿਰਦਾ ਵਾ, ਅਜੇ ਵੀ ਲੱਭਾ, ਪਰ ਉਹਨੇ ਮੈਨੂੰ ਮਾਰ ਦੇਣਾ ਇੱਥੇ ਹੁਣ।
ਕਿਉਂ?
ਹੈ ਕਿਉਂ ਕਿ ਸਾਰਾ ਕੁਝ ਪਤਾ ਲੱਗ ਗਿਆ ਹੀ ਇਹਨਾਂ ਨੂੰ, ਤੇ ਪਤਾ ਨਹੀਂ ਹੁਣ ਬਚਾਇਆ ਜਾਂਦਾ ਕਿ ਨਹੀਂ, ਪਰ ਮੈਨੂੰ ਬਚਾ ਲਾ ਹੁਣ।
ਬਚਾ ਲਾ।
ਭਾਜੀ ਪਾਣੀ ਦਾ ਪੀ ਲਿਆ, ਬੋੜਾ ਥੱਲੇ ਕੀ ਕਰਨ ਦਾ?
ਜਿਹੜੇ ਬੰਦੇ ਬੈਠੇ ਨੇ ਉਹਨਾਂ ਨੂੰ ਮਿਲਦੇ ਆ, ਪੁੱਛਦੇ ਕਿ ਕਿੰਨੇ ਦੱਸ ਪਾਈ ਸੀ।
ਭਾਜੀ ਉੱਥੇ ਹੁਣ ਕਿਹਦਾ ਹੈ, ਹੁਣ ਹੈਗਾ ਬੰਦਾ ਤੇ ਨਹੀਂ ਹੈਗਾ।
ਬੰਦਿਆਂ ਨੂੰ ਨਾ ਸਹੀ ਗੱਲ ਦੱਸ ਦੋ ਜਿਹੜੀ ਹੈਗੀ ਆ।
ਭਾਜੀ ਗੱਲ ਕੀ ਹੋਈ ਉੱਧਰ?
ਗੱਲ ਦਾ ਤੁਹਾਨੂੰ ਸਾਰੀ ਦਾ ਪਤਾ ਵਾ, ਜਿੰਨੇ ਤੁਸੀਂ ਹੈਗੇ ਨਾ ਨਿੱਕੇ ਓਨੇ ਤਿੱਖੇ ਜੇ।
ਵੀਰ ਤੁਸੀਂ ਕਰੋ ਗੱਲਾਂ, ਇਦਾਂ ਨਹੀਂ ਮੰਨਣਾ ਉਹਨਾਂ।
ਜਾ ਤੂੰ।
ਗੱਲ ਕੀ ਹੋਈ ਭਾਜੀ, ਦੱਸੋ ਤੁਸੀਂ।
ਮੈਂ ਤੈਨੂੰ ਕਿਹਾ ਬੰਦਿਆਂ ਨੂੰ ਬਹਿ ਫੇਰ ਹੋ ਗਿਆ ਤੂੰ। ਚੱਲ ਕੁੜੀ ਤੂੰ ਬਹਿ ਮਾਰ ਕੇ ਆ ਗਏ ਮੈਂ ਇੱਕ ਮਿੰਟ,
ਠੀਕ ਹੈ।
ਆ ਗਿਆ ਮੈਂ ਇੱਕ ਮਿੰਟ।
ਤੁਸੀਂ ਕਿੱਧਰ ਹੀ ਆਂਡੇ ਸਾਰੇ?
ਭਾਬੀ ਕਿੱਥੇ ਹੋਊਗੀ? ਭਾਬੀ ਜਵਾਨ, ਭਾਬੀ ਉੱਚੀ ਥਾਂ ਰੱਖੀ ਨਹੀਂ ਕਿਤੇ। ਲੈ
ਨਹੀਂ ਤੂੰ ਇਹਦੇ ਕਾਲਾ ਪੈ ਇਹਨਾਂ ਨੂੰ ਬੰਦ ਹੀ ਰਹਿਣ ਦੇ, ਪਹਿਲਾਂ ਗੱਲ ਤੇ ਸੁਣ ਲਈ, ਡਹਿ ਪਿਆ ਕੱਢਣ ਇਹਨੂੰ।
ਉਹ ਮੰਨਣ ਡੇ ਆ।
ਮੰਨ ਜਾਣਾ ਉਹਨਾਂ ਨੇ, ਮੈਂ ਤਪਕਾ ਤੇ ਚੰਗੀ ਤਰ੍ਹਾਂ ਫੜਾ ਮੈਨੂੰ ਇੱਧਰ।
ਕੋਈ ਮੈਂ ਨਹੀਂ ਚਲਾਉਂਦਾ, ਮੈਂ ਡਰਾ ਲੈਂਦਾ ਮੈਨੂੰ।
ਤੂੰ ਰਹਿਣ ਦੇ, ਡਰਾਉਣਾ ਹੋਣਾ ਤੂੰ, ਉਹਦੇ ਵਿੱਚੇ ਰਹਿਣ ਦੇ।
ਉਹ ਮਾੜਾ ਮਾੜਾ ਵਿਖਾ ਲਈਏ ਸਹੀ ਉਹਨੂੰ।
ਵਿਖਾਲ ਦਾਂਗੇ, ਉਹ ਤਬਕ ਗਏ ਆ, ਉਹਨਾਂ ਸੱਚ ਬੋਲ ਦੇਣਾ ਆਪੇ ਹੀ ਹੁਣ। ਆ ਜਾ ਤੂੰ ਹੁਣ।
ਚਾਹੇ ਮੈਂ ਰੱਸਾ ਲੈ ਕੇ ਬੰਨਣ ਲੱਗਾ ਜੀ।
ਉਹ ਲੋੜ ਹੀ ਉਹਨਾਂ ਨੂੰ ਰੱਸੇ ਨਾਲ ਬੰਨ੍ਹਦੇ ਹੈ ਕਿਹੜੇ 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 ਆ ਉਹ।
ਤੇ ਮੈਂ ਜਾਨ ਥੋੜਾ ਤੈਨੂੰ ਦੇਣ ਕਿਤੇ।
ਜਾਂ ਥੋੜੀ ਦੇਣੀ।
ਲੈ ਜਾ? ਉਹ ਕਿਹੜੇ ਹਿਸਾਬ ਨਾਲ ਲੈ ਜਾ ਮੈਂ ਤੈਨੂੰ?
ਮੈਨੂੰ ਨਹੀਂ ਪਤਾ, ਮੈਂ ਇੱਧਰ ਆ ਜਾਣੀ ਨਹਿਰ ਵੱਲ, ਉੱਧਰੋਂ ਆਣ ਕੇ ਤੇ ਲੈ ਜਾ ਮੈਨੂੰ ਜੇ ਬਚਾਇਆ ਜਾਂਦਾ, ਨਹੀਂ ਤੇ ਮੈਨੂੰ ਇਹਨਾਂ ਨੇ ਮਾਰ ਕੇ ਤੇ ਸ਼ਾਮਾਂ ਤੱਕ ਓਦਾਂ ਸੁੱਟ ਦੇਣਾ ਈ ਓ ਇੱਥੇ ਨਹਿਰ 'ਚ।
ਸੁੱਖ, ਉਹ ਸੁੱਖ, ਦੁਪਹਿਰ ਲੱਗੀ ਆ, ਸ਼ਿਖਰ ਦੁਪਹਿਰੇ ਕਿੱਥੇ ਲੈ ਜੂ? ਰਾਤ ਬਰਾਤੇ ਕਿਤੇ ਇਹੋ ਜਿਹੇ ਕੰਮ ਹੁੰਦੇ, ਰਾਤ ਪੈ ਲੈਂਦੇ ਥੋੜੀ ਜੀ।
ਬਸ ਫਿਰ ਮੇਰੇ ਫੁੱਲ ਚੁਗਣ ਹੀ ਆਈ, ਜੇ ਰਾਤ ਦਾ ਇੰਤਜ਼ਾਰ ਕਰਨਾ ਵਾ ਨਾ, ਫਿਰ ਮੇਰੇ ਫੁੱਲ ਹੀ ਚੁਗਣ ਆਈ।
ਫੁੱਲ ਕਾਹਤੋਂ ਚੁਗਣਾ ਹੀ? ਚੰਗੀ ਜ਼ਬਾਨ ਬੋਲ, ਇਹੋ ਜਿਹਾ ਨਾ ਬੋਲ।
ਆਹੋ ਤੇ ਫਿਰ ਜੇ ਚੰਗੀ ਜ਼ੁਬਾਨ ਬੋਲਾਂ ਨਾ, ਫਿਰ ਬਚਾ ਲਾ ਮੈਨੂੰ, ਲੈ ਜਾ ਆਣ ਕੇ।
ਚੱਲ ਫਿਰ ਜੇ ਹਾਂ ਗੱਲ ਆ ਨਾ, ਅੱਜ ਗੱਲ ਹੀ ਆ ਆ ਗਈ ਆ, ਤੇ ਫਿਰ ਮਰਾਂਗੇ ਤੇ ਇਕੱਠੇ ਦੋਵੇਂ ਮਰਾਂਗੇ। ਮੈਂ ਆ ਗਿਆ ਹੀ,
ਚਲੋ ਠੀਕ ਆ, ਆਜੋ ਫਿਰ।
ਆ ਜਾ ਤੂੰ ਇੱਧਰ ਨੂੰ।
ਚੱਲ ਠੀਕ ਆ, ਮੈਂ ਤੁਰ ਪਈ, ਤੁਸੀਂ ਵੀ ਤੁਰ ਪੋ। ਆ ਗਈ ਬਸ ਮੈਂ ਨਹਿਰ ਵੱਲ। ਪਰ ਸੱਚ ਆ ਵਿਚਾਰੇ ਵਿਚੋਲੇ ਦਾ ਫੋਨ, ਰਹਿਣ ਦੇ, ਇੰਨਾ ਕੁ ਤੇ ਕਸਾਰਾ ਲੱਗਣਾ ਹੀ ਚਾਹੀਦਾ ਇਹਨਾਂ ਨੂੰ ਵੀ।
ਹਾਂਜੀ, ਚੱਲ ਤੇ ਬਹਿ ਜਾਓ ਹੁਣ।
ਤੂੰ ਰਹਿਣ ਦੇ ਇੱਥੇ ਹੀ, ਆ ਜਾ ਤੂੰ।
ਮੈਂ ਏਦਾਂ ਨਾ ਕਰੋ,
ਚੱਲ ਆ ਤੂੰ।
ਮੈਂ ਆ ਗਿਆ।
ਏਦਾਂ ਤੁਹਾਡਾ ਜਾਨ ਦਾ ਛੁਟਕਾਰਾ ਨਹੀਂ ਜੀ ਹੋਣਾ, ਕੋਈ ਨਾ ਕੋਈ ਗੱਲ ਤੁਹਾਨੂੰ ਦੱਸਣੀ ਜੇ।
ਉਹ ਕੋਈ ਗੱਲ ਨਹੀਂ।
ਇੱਧਰ।
ਭਾਜੀ, ਕੀ ਹੋ ਗਿਆ ਸਭ?
ਮੈਂ ਤੈਨੂੰ ਸੀਗਾ ਬੰਦੇ ਨੂੰ ਬਹਿਣਾ ਉੱਥੇ।
ਭਾਜੀ, ਕੀ ਹੋ ਗਿਆ ਜੀ?
ਮੈਂ ਕੰਮ ਤੇ ਮਾਰ ਲਿਆ, ਚਲੋ ਜਾ।
ਆਪਾਂ ਅੱਗੇ ਵੀ ਰਿਸ਼ਤਾ ਕਰਾਈ।
ਉੱਠ ਬਾਈ ਕੁੜੀਏ, ਉੱਥੇ ਬਹਿ ਕੇ ਗੱਲ ਉੱਥੇ ਜਿਹੜੀ ਹੈਗੀ ਆ।
ਉਹ ਭਾਜੀ, ਗਲਤੀ ਹੋ ਗਈ, ਕੀ ਕਰਦੇ ਹੋ ਤੁਸੀਂ?
ਮੇਰੀ ਗੱਲ ਪੂਰੀ ਗੱਲ ਦੱਸ ਦੋ, ਆ ਜਾਓ ਆ ਜਾਓ।
ਗੱਲ ਯਾਰ ਦਸ ਮਿੰਟ ਉੱਥੇ ਚੰਗੀ ਗੱਲ ਨੀ। ਉੱਠ ਪਾ, ਚਲ ਉੱਠ।
ਗਲਤੀ ਹੋਈ ਕੀ, ਇਹ ਦੱਸ ਨਾ ਪਹਿਲਾਂ।
ਗਲਤੀ ਦੱਸੋ ਪਹਿਲਾਂ ਹੋਈ ਕੀ, ਚਲੋ ਅੰਦਰ।
ਯਾਰ,
ਦੇ ਮਛਰੇ ਤੁਸੀਂ।
ਕੱਲੀ ਕੱਲੀ ਗੱਲ ਦੱਸ ਮੈਨੂੰ, ਕਿੱਥੋਂ ਗੱਲ ਸ਼ੁਰੂ ਹੋਈ।
ਤੇ ਤੁਸੀਂ ਆਏ ਕਿਸ ਤਰ੍ਹਾਂ, ਕਿਹੜੇ ਹਿਸਾਬ ਨਾਲ ਸਾਡੇ ਘਰ ਆਏ?
ਇਹ ਤਾਂ
ਬਹਿ ਇੱਥੇ।
ਕਿੱਦਾਂ ਵੀ ਇੱਕਦਮ ਸੁਪਨਾ ਤੇ ਆਉਣਾ ਨਹੀਂ ਤੁਹਾਨੂੰ ਕਿ ਸਾਡਾ ਰਿਸ਼ਤਾ ਹੀ ਕੁੜੀ ਦਾ ਕਰਨਾ ਹਨਾ।
ਨਹੀਂ ਤਾਂ
ਪੂਰੀ ਗੱਲ ਦੱਸ ਦਿਓ, ਤੁਹਾਡੀ ਜਾਨ ਛੁੱਟ ਜੇ।
ਇੱਕ ਗੱਲ ਸੁਣ ਲਓ ਮੇਰੀ, ਜਿੰਨ ਚਿਰ ਗੱਲ ਪੂਰੀ ਨਾ ਨਾ ਹੋਈ, ਮੈਂ ਜਾਣ ਨੇ ਮੈਂ ਬੰਨ ਲੈਣੇ ਇੱਥੇ।
ਇਹ ਉਹਦੇ ਵਿੱਚ ਪਰ ਸਾਡਾ ਕੋਈ ਕਸੂਰ ਨਹੀਂ।
ਕਸੂਰ ਕਿਹਦਾ?
ਆਪਾਂ ਨਹੀਂ, ਆਪਾਂ ਰਿਸ਼ਤਾ ਰਿਸ਼ਤੇ ਕਰਾਈਦਾ। ਆਪਾਂ ਥੋੜਾ ਜਿਹਾ ਲਾਲਚ ਜਿਹਾ ਕਰ ਲਿਆ ਵੀ ਚੱਲ ਉਹ ਆਂਦਾ ਤੁਹਾਨੂੰ ਸਾਰੇ ਛੁੱਟਣ ਲਿਆ ਦਊਗਾ ਏਦਾਂ ਆਉਣ ਜਾਣ ਨੂੰ।
ਆਂਦਾ ਕੌਣ ਸੀ?
ਸਭ ਕੁਝ ਦੱਸਦੇ ਆ, ਹੌਸਲਾ ਰੱਖੋ।
ਮੰਨੇ ਬਹਿ ਜਾ, ਹੌਸਲਾ ਕਰ, ਹੌਸਲੇ ਨਾਲ ਗੱਲ ਕਰ, ਆਪੇ ਜਵਾਬ ਦੇਣਗੇ ਨਾ ਕੋਈ ਨਾ ਕੋਈ।
ਦੱਸ ਓਏ।
ਦੱਸਦੇ ਤੁਹਾਨੂੰ ਸਭ ਕੁਝ ਦੱਸਦੇ ਆ, ਪਰ ਗੋਲੀ ਗੋਲੀ ਦਾ ਨਾਂ ਨਹੀਂ ਲੈਣਾ ਹੁਣ।
ਨਹੀਂ ਲੈਂਦੇ।
ਪਰ ਸਾਰੀ ਗੱਲ ਦੱਸ ਦਿੰਦੇ ਆ।
ਜਿੰਨਾ ਲੇਟ ਕਰੂੰਗਾ ਉਨੀ ਛੇਤੀ ਗੋਲੀ ਆਉਣੀ ਓ। ਫਟਾਫਟ ਦੋਵੇਂ ਜਾਣੇ ਬਕ ਪੋ।
ਇਹ ਲੱਡੂ ਬਰਫੀਆਂ ਹੁਣ ਸਭ ਹੀ ਖਾਵੇ ਤੇ ਗੋਲੀ ਹੁਣ ਸਾਡੇ ਵੱਜਣਗੀਆਂ, ਆਪਾਂ ਖਾਈਏ।
ਇਹਦਾ ਕੀ ਮਤਲਬ ਵਾ?
ਮਤਲਬ ਭਾਜੀ ਤੁਹਾਨੂੰ ਦੱਸ ਦਿੰਦੇ ਆ, ਦੱਸਦੇ ਆ।
ਤੇ ਦੱਸਣਾ ਕਦੋਂ? ਬੋਲੋ ਛੇਤੀ ਛੇਤੀ।
ਤੁਹਾਡੀ ਕੁੜੀ ਕਾਲਜ ਨਹੀਂ ਜਾਂਦੀ?
ਜਾਂਦੀ ਆ।
ਤੇ ਫੇਰ?
ਤੇ ਫੇਰ ਕੀ, ਇਹਦਾ ਮਤਲਬ ਕਿ ਸਾਰੀ ਦੁਨੀਆ ਜਾਂਦੀ, ਸਾਡੀ ਕੁੜੀ ਵੀ ਜਾਂਦੀ ਆ।
ਤੇ ਉਹ ਮੁੰਡਾ ਵੀ ਕਾਲਜ ਜਾਂਦਾ।
ਤੇ ਮੁੰਡਾ ਵੀ ਕਾਲਜ ਦਾ, ਕੁੜੀ ਕਾਲਜ ਦਾ, ਮਤਲਬ ਕੀ ਆ? ਰਿਸ਼ਤਾ ਕੀ ਕਰਾਇਆ, ਕਿਉਂ ਕਰਾ ਦੀ?
ਮਤਲਬ ਕਿ ਇਹਨਾਂ ਦੀ ਪਹਿਲਾਂ ਹੀ ਗੱਲਬਾਤ ਸੀ।
ਅੱਛਾ, ਸਿੱਧਾ ਨਹੀਂ ਕਹਿੰਦੇ ਵੀ ਇਕੱਠੇ ਪੜ੍ਹਦੇ ਆ, ਇੱਕੋ ਕਾਲਜ ਵਿੱਚ ਪੜ੍ਹਦੇ ਆ।
ਹਾਂਜੀ ਹਾਂਜੀ ਸਹੀ।
ਹਾਂਜੀ ਹਾਂਜੀ ਕੀ?
ਇੰਨਾ ਤੈਨੂੰ ਗੋਲੀਆਂ ਦਾ ਡਰ ਆ ਗਿਆ ਜਿਹੜਾ ਤੁਹਾਨੂੰ ਗੱਲ ਵੀ ਨਹੀਂ ਮੂੰਹ ਚੋਂ ਨਿਕਲਣ ਡਈ। ਵੇਖਿਆ, ਤੂੰ ਮੈਨੂੰ ਝੂਠਿਆਂ ਪਾਉਣਾ ਸੀ ਨਾ, ਮੈਂ ਰੌਲਾ ਪਾਉਂਦੀ ਸੀ ਵੀ ਇਹ ਗੱਲ ਏਦਾਂ ਵਾ ਵੀ ਤਿੰਨੇ ਜਾਣੇ ਰਲੇ ਹੀ ਓ, ਇੱਕ ਤੇਰੀ ਨਾਲ ਦੀ, ਇੱਕ ਸਾਡੀ ਕੁੜੀ ਤੇ ਇੱਕ ਉਹ ਮੁੰਡਾ ਜਿਹਨੂੰ ਇਹ ਮਾਸੀ ਦਾ ਮੁੰਡਾ ਬਣਾਈ ਬੈਠੀ ਆ।
ਭਾਬੀ, ਸਾਰਾ ਇਨਸਾਫ ਹੋਊਗਾ ਜੋ ਸਾਰੀ ਗੱਲ ਪਤਾ ਲੱਗੂ ਇਹਦੇ।
ਨਾ ਤੇਰੇ
ਓਏ ਇੱਕ ਮਿੰਟ, ਤੈਨੂੰ ਰਿਸ਼ਤਾ ਲੈ ਕੇ ਕਿੰਨੇ ਘਲਾਇਆ ਇੱਥੇ?
ਸਭ ਹੀ ਨਹੀਂ।
ਵੇਖਿਆ, ਹੁਣ ਤਾਂ ਪੁੱਛਣ ਦੀ ਲੋੜ ਹੀ ਨਹੀਂ, ਸਾਰੀਆਂ ਗੱਲਾਂ ਤਾਂ ਸਾਹਮਣੇ ਆ ਗਈਆਂ। ਆਹ ਵੇਖ ਲੈ, ਕਿੰਨੇ ਮਹੀਨੇ ਹੋ ਗਏ ਉਹਦੇ ਨਾਲ ਗੱਲਾਂ ਕਰਦੇ ਨੂੰ ਮਨਪ੍ਰੀਤ ਨੂੰ।
ਨਾਲੇ ਉਹਨੇ ਮੁੰਡੇ ਨੇ ਜਦੋਂ ਅਸੀਂ ਆਪਣੀ ਮੋਟਰ ਤੇ ਬੈਠੇ ਸੀ ਨਾ, ਤਾਂ ਉਸੇ ਮੁੰਡੇ ਨੇ ਲਿਆ ਕੇ ਫੋਟੋ ਵਿਖਾਈ ਸਾਨੂੰ ਤੁਹਾਡੀ ਕੁੜੀ ਦੀ, ਤੇ ਉਹਨੇ ਲਾਲਚ ਦਿੱਤਾ ਸੀ ਸਾਨੂੰ।
ਅਸੀਂ ਤੇ ਕਿਸੇ ਨੂੰ ਫੋਟੋ ਦਿੱਤੀ ਨਹੀਂ, ਆ ਸੁੱਖ ਨੇ ਫੋਟੋਆਂ ਵੰਡਦੀ ਫਿਰਦੀ ਉਹ ਫਿਰ ਆਪਣੇ ਗੱਲ ਵਿੱਚ।
ਤੂੰ ਜਾ ਸੁੱਖ ਨੂੰ ਸੱਦ ਕੇ ਲਿਆ ਜਾ।
ਮੈਂ ਲਿਆਉਣੀ ਆ ਸੱਦ ਕੇ, ਪਰ ਇੱਥੇ ਇਹਨੂੰ ਦੱਸਦੀ ਆ ਨਾ, ਇਹ ਗੱਲ ਮੰਨਦਾ ਨਾ, ਇਹ ਮੇਰਾ ਹਮਸਫਰ ਵਾ, ਮੇਰਾ ਫਲਾਣ ਹਾਏ ਤੇ ਲਾਵਾਂ ਫੇਰੇ ਹੋਏ ਨੇ ਤੇ ਤੂੰ ਉਹਦੇ ਵੱਲ ਦਾ ਹੋ ਵੀ ਗਿਆ।
ਭਾਬ
ਉਹ ਉਹ ਰਲੀ ਆ ਤੇਰੀ ਵਹੁਟੀ ਨਾਲ। ਮੇਰੀ ਗੱਲ ਸੁਣ, ਉਹਨੇ ਤੈਨੂੰ ਇੱਕ ਵਾਰੀ ਵੀ ਦੱਸਿਆ ਵਾ ਇਹ ਗੱਲ?
ਭਾਬੀ, ਜੋ ਵੀ ਗੱਲ ਹੋਊ ਤੈਨੂੰ ਕਹਿਣ ਰਿਹਾ ਇਨਸਾਫ ਹੋਊਗਾ ਇੱਥੇ।
ਤੂੰ ਇੱਥੇ ਰੌਲਾ ਘੱਟ ਪਾ, ਤੂੰ ਸੁੱਖ ਨੂੰ ਲਿਆ ਹੁਣ।
ਤੇ ਗੱਲ ਸੁਣ ਮੇਰੀ, ਜੇ ਤੁਹਾਨੂੰ ਉਹ ਮੁੰਡਾ ਕਹਿਣ ਡਿਆ ਤੇ ਕਿਸੇ ਕੁੜੀ ਦਾ ਇੱਜ਼ਤ ਨਾਲ ਖੇਡਦਾ ਵਾ?
ਉਹਨੇ ਸਾਨੂੰ ਲਾਲਚ ਦੇ ਦਿੱਤਾ, ਚੱਲ ਸਾਨੂੰ ਮੋਟਰਸਾਈਕਲ।
ਉਹਨੇ ਲਾਲਚ
ਲਾਲਚ ਵਿੱਚ ਫਿਰ ਜੋ ਮਰਜ਼ੀ ਕਰ ਲੋਗੇ ਤੁਸੀਂ, ਫਿਰ ਅਗਲੇ ਦੀ ਜ਼ਿੰਦਗੀ ਬਰਬਾਦ ਕਰ ਦੋਗੇ। ਫਿਰ ਹੋਰ ਕੋਈ ਜਿੱਥੇ ਮਰਜ਼ੀ ਕੋਈ ਅਮਲੀ ਪੋਸਟ ਲੱਭ ਜੂਗਾ ਤੇ ਫਿਰ ਤੁਸੀਂ ਉੱਥੇ ਤੋਰ ਦੋਗੇ, ਜੇ ਤੁਹਾਨੂੰ ਕੋਈ ਕਹਿ ਦੂਗਾ ਬਾਹਰੋਂ ਤੇ। ਲਾਲਚ ਲਾਲਚ ਤੁਸੀਂ ਦੱਸੀ ਜਾਂਦੇ ਸਾਨੂੰ।
ਸਾਡਾ ਲਾਲਚ ਤੇ ਅਸੀਂ ਕੱਢਦੇ ਹਾਂ, ਜੇਰਾ ਕਰੋ ਮਾੜਾ ਜਿਹਾ।
ਨਹੀਂ ਨਹੀਂ
ਕੋਈ ਨਹੀਂ, ਹੁਣੇ ਕੁੜੀ ਮਰ
ਆ ਲੈਂਦੇ ਕੁੜੀ ਨੂੰ।
ਜਿਹਦਾ ਕਿੰਨੇ ਘਰ ਬਰਬਾਦ ਕੀਤੇ ਤੁਸੀਂ?
ਨਹੀਂ ਨਹੀਂ ਭਾਜੀ, ਘਰ ਹੀ ਆਪ ਜੇ ਮਿਲਿਆ, ਪਹਿਲੀ ਨਹੀਂ ਮਿਲਿਆ। ਅੱਲਾ ਲੂ ਮਰ ਜਾਣਾ ਤਾਂ ਸਾਨੂੰ ਪਤਾ ਨਹੀਂ ਕੀ ਹੁੰਦੀ ਕੀ ਨਹੀਂ।
ਪਹਿਲੀ ਵਾਰ ਮਿਲੇ।
ਉਹ ਕਹਿੰਦਾ ਸਾਡੀ
ਐਡੇ ਲਾਲਚੀ ਤੁਸੀਂ।
ਗੱਲਬਾਤ ਕਰਾ ਦਿਓ ਚੱਲ।
ਛੱਡ ਕੇ ਤੁਹਾਨੂੰ ਮੁੰਡਾ ਜਾਂਦਾ ਸੀ ਉਹਦੇ ਇੱਥੇ।
ਕੋਈ ਨਹੀਂ,
ਨਹੀਂ, ਪਹਿਲੇ ਦਿਨ ਉਹ ਛੱਡ ਕੇ ਗਿਆ।
ਉਹੀ ਜਾਂਦਾ ਮੁੰਡਾ ਹੀ ਛੱਡ ਕੇ ਗਿਆ ਸੀ ਇੱਥੇ ਤਾਂ ਪਹਿਲੇ ਦਿਨ ਹੀ।
ਜੇ ਤੁਸੀਂ ਮੈਨੂੰ ਮੋੜ ਤੇ ਮੈਨੂੰ ਉਹਨੇ ਦੱਸਿਆ ਕਿਉਂ ਨਹੀਂ ਤੁਸੀਂ? ਮੈਂ ਕਿਹਾ ਕੋਈ ਕਬੱਡੀ ਖੇਡਦਾ, ਇਹਨੂੰ ਮਿਲਣ ਆਏ ਨੇ ਤੁਸੀਂ।
ਤੁਸੀਂ ਤੁਸੀਂ ਤਾਂ ਭਾਜੀ ਕਾਹਲੀ ਕਾਹਲੀ ਵਿੱਚ ਹੀ।
ਕਾਹਲੀ ਵਿੱਚ ਹੀ ਮੈਂ।
ਨਾਲੇ ਉਹਦਾ ਆਪਾਂ ਰਿਸ਼ਤਾ ਕਰਾਇਆ ਨਾ, ਆਪਾਂ ਲਾਲਚ ਦੇ ਵਿੱਚ ਆ ਕੇ ਨਾ ਤੁਹਾਨੂੰ ਕੀ ਦੱਸਣਾ, ਆਪਾਂ ਸਿੱਧਾ ਰਿਸ਼ਤਾ ਲੈਣ ਆਏ।
ਲਾਲਚ ਲਾਲਚ ਕਰੀ ਜਾਂਦੇ, ਲਾਲਚ ਬੁੜੀ ਬੁਰਾ ਹੁੰਦਾ ਵਾ।
ਸਾਨੂੰ ਤਾਂ ਭਾਜੀ ਹੁਣ ਸਮਝ ਲੱਗੀ ਹੈ ਕਿ ਲਾਲਚ ਸਭ ਤੋਂ ਵੱਡਾ ਬੁਰੀ ਬਲਾ ਵਾ।
ਇਹ ਤਾਂ ਗੱਲ ਸਹੀ।
ਤੇ ਕੋਈ ਗੱਲ ਨਹੀਂ, ਨਹੀਂ ਤੇ ਨਤੀਜਾ ਮਿਲੂ ਤੁਹਾਨੂੰ ਇਹਦਾ।
ਇਹ ਤੁਹਾਨੂੰ ਬਹੁਤ ਮਹਿੰਗਾ ਪੈਣਾ ਰਿਸ਼ਤਾ ਅਰਕਾਂ ਇਹ।
ਜੇ ਜੇ ਤੁਹਾਨੂੰ ਹੁਣ ਨਾ ਸਭ ਸਿਖਾ ਲਿਆ ਤੇ ਤੁਸੀਂ ਗਾਂਹ ਵੀ ਕਰੋਗੇ ਇਦਾਂ ਦੇ
ਨਹੀਂ ਨਹੀਂ ਬਖਸ਼ ਦੋ।
ਤੁਸੀਂ ਗਿੱਜੇ ਗਿੱਜੇ ਗਾਂਹ ਵੀ ਕਿਹੜਾ ਘਰ ਦਾ ਗਾਲਾਂ ਕਰੋਗੇ ਜਾ ਕੇ।
ਕੰਮ।
ਨਹੀਂ ਨਹੀਂ, ਆਪਾਂ ਇਹ ਇਹ ਜਿਹੜਾ ਲਵ ਲੂ ਮਰ ਜੇ ਜੇ ਗੱਲਬਾਤ ਹੈ ਨਾ ਕੋਈ, ਇਹ ਰਿਸ਼ਤਾ ਕਰਾਉਣਾ ਨਹੀਂ।
ਜੇ ਤੁਹਾਨੂੰ ਪਹਿਲਾਂ ਪਤਾ, ਤੂੰ ਪਹਿਲਾਂ ਦੱਸ ਦੇਣ ਕਿ ਆਹ ਗੱਲਬਾਤ ਆ ਜੀ।
ਉਹ ਮੈਨੂੰ ਵੀ ਸ਼ੱਕ ਪੈਂਦਾ ਸੀ, ਮੈਂ ਇਹਨੂੰ ਆਖ
ਭਾਜੀ ਸਾਨੂੰ ਪਹਿਲਾਂ ਨਹੀਂ ਪਤਾ, ਜਿੱਦਣ ਅਸੀਂ ਦੋਹਰੇ ਤੁਹਾਡੇ ਘਰ ਆਏ ਨਾ, ਤੁਸੀਂ ਫੋਨ ਲਾਇਆ ਸੀ, ਉਦਣ ਹੀ ਇਹਨੇ ਸ਼ੱਕ ਪਿਆ ਸੀ।
ਉਦੋਂ ਹੀ ਸਾਨੂੰ ਦੱਸਿਆ।
ਤੇ ਕੋਈ ਕੰਮ ਕਰਕੇ ਖਾ ਲਿਆ ਕਰ। ਹਾਂ,
ਕੰਮ ਤੇ ਕਰੀਦਾ ਹੁਣ ਕਿੰਨੇ ਕਰਨੇ ਆ।
ਨਾ ਬੇੜਾ ਗਰਕ ਕੀਤਾ ਇਹੋ ਜਿਹੇ ਲੋਕਾਂ ਨੇ।
ਤੇ ਹੋਰ।
ਕੀ ਗੱਲ ਮੇਰੀ ਸੁਣ, ਇਹੋ ਜਿਹੀਆਂ ਕਰਤੂਤਾਂ ਨਹੀਂ ਕਰੀਦੀਆਂ ਹੁੰਦੀਆਂ।
ਪਤਾ ਨਹੀਂ ਕਿੱਥੇ ਚਲ ਗਈ ਆ।
ਨਹੀਂ ਨਹੀਂ, ਅੱਜ ਤੋਂ ਨਹੀਂ।
ਹਾਏ, ਮੇਰੀ ਗੱਲ ਸੁਣੋ, ਤੁਸੀਂ ਇੱਥੇ ਗੱਲਾਂ ਕਰੀ ਜਾਂਦੇ, ਸੁੱਖ ਤੇ ਬਾਹਰ ਵੀ ਹੈ ਨੀ ਗੀ।
ਬਾਹਰ ਆ ਨਹੀਂ ਕਿੱਥੇ ਗਈ ਆ?
ਨਹੀਂ ਹੈਗੀ ਬਾਹਰ, ਆਹੋ ਕਹੀ ਜਾਂਦੀ ਬਾਥਰੂਮ ਗਈ ਆ।
ਮੇਰਾ ਫੋਨ।
ਫੋਨ।
ਉਹ ਕਹਿੰਦੇ ਤੁਸੀਂ ਕਿਹਦੇ ਘਰ ਆਏ ਕਿਤੇ?
ਉਹ ਨਹੀਂ, ਮੇਰਾ ਫੋਨ ਲੈ ਗਈ ਸੀ।
ਹਾਂ।